ਤੁਸੀਂ ਦੇਖਦੇ ਪਏ ਹੋ ਟਿਕਟੋਕ ਤੇ ਮੈਨੂੰ ਵੈਸੇ ਅੱਜ ਇੱਕ ਹਫਤਾ ਹੋ ਚੁੱਕਿਆ, ਨੀਅਰ ਬਾਏ 7 ਦਿਨ ਹੋਏ, ਸਿਰਫ 7 ਦਿਨ। ਸਵੇਰੇ ਆਪਾਂ ਇੱਕ ਵੀਡੀਓ ਪੋਸਟ ਕਰ ਰਹੇ ਹਾਂ। ਇਸੇ ਸਾਰੇ ਇੱਕ ਹਫਤੇ ਦੇ ਟਾਈਮ ਦੇ ਵਿੱਚ ਜੋ ਕੁਝ ਵੀ ਹੋਇਆ, ਜੋ ਕੁਝ ਵੀ ਬੀਤਿਆ, ਕਿੱਦਾਂ ਕਿੱਦਾਂ ਸਾਰਿਆਂ ਨੇ ਕੀ ਕੀ ਕੀਤਾ, ਕਿਹੜੀ ਕਿਹੜੀ ਪਲੈਨਿੰਗਸ ਦੇ ਨਾਲ ਕਿਸ ਤਰੀਕੇ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਗਈ ਪੂਰੀ ਟਿਕਟੋਕ ਦੀ, ਜਿੰਨੇ ਵੀ ਸਾਰੇ ਟਿਕਟੋਕਰ ਨੇ, ਜਿੰਨੇ ਵੀ ਬੈਠੇ ਹੋਏ ਨੇ, ਪੁਰਾਣੇ ਜਿਹੜੇ ਬੈਠੇ ਹੋਏ ਨੇ ਟਿਕਟੋਕ ਦੇ ਉੱਤੇ, ਜਿਨ੍ਹਾਂ ਨੇ ਕਿਸ ਕਿਸ ਤਰੀਕੇ ਟਾਰਗੇਟ ਕੀਤਾ, ਕਿਸ ਤਰੀਕੇ ਇਲਜ਼ਾਮ ਲਗਾਉਣ ਦੀ ਕੋਸ਼ਿਸ਼ ਕੀਤੀ ਗਈ, ਕਿਸ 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 ਤਰੀਕੇ ਰੋਸਟ ਕੀਤਾ ਗਿਆ, ਤੁਸੀਂ ਸਾਰੇ ਜਾਣਦੇ ਹੀ ਹੋ, ਹਨਾ? ਸੋ ਇਹਦੇ ਰਿਗਾਰਡਿੰਗ ਮੈਂ ਕੱਲ੍ਹ ਇੱਕ ਮਾਰਨਿੰਗ ਵੀਡੀਓ ਪਾ ਰਿਹਾ ਤੇ ਉਹ ਮੈਂ ਵੀਡੀਓ ਪੂਰੀ ਦੀ ਪੂਰੀ YouTube ਦੇ ਉੱਤੇ ਸ਼ੇਅਰ ਕਰਾਂਗਾ, YouTube channel ਦੇ ਉੱਤੇ ਆਪਣੇ, ਕਿਉਂਕਿ ਨਾ ਕਹਿੰਦੇ ਅੱਤ ਤੋਂ ਬਾਅਦ ਖੁਦਾ ਹੀ ਹੁੰਦਾ ਹੈ। ਤੇ ਜਿਹੜੇ ਬੰਦੇ ਜਿੰਨੇ ਵੀ ਸਾਰੇ ਜਣੇ ਹੈਗੇ ਨੇ, ਇੱਕ ਚੀਜ਼ ਦੀ ਲਿਮਿਟ ਹੁੰਦੀ ਹੈ, ਪਰ ਜਦੋਂ ਕੋਈ ਹੱਦ ਕ੍ਰੋਸ ਕਰਦਾ ਹੈ ਤਾਂ ਫਿਰ ਕਹਿੰਦੇ ਨਾ ਆਪਣੀ ਹੱਦ ਤੋਂ ਉਹਨੂੰ ਰੋਕ ਦੇਣਾ ਚਾਹੀਦਾ। ਮਨੀ ਬਾਈ ਜੀ, welcome ਹੈ ਤੁਹਾਡਾ ਸਾਰਿਆਂ ਦਾ। ਸੋ ਵੈਸੇ ਤੇ ਸਾਡੀ ਕੌਮ ਪੰਜਾਬੀਆਂ ਦੀ ਸਭ ਤੋਂ ਜ਼ਿਆਦਾ ਯੂਨੀਕ ਹੈ ਇਸ ਦੁਨੀਆ ਦੇ ਵਿੱਚ, ਖਾਸ ਕਰ ਸਾਡੇ ਆਪਣੇ ਸਿੱਖ ਸਭ ਤੋਂ ਜ਼ਿਆਦਾ, ਮੈਂ ਕਹਿੰਦਾ ਮਹਾਨ ਕੌਮ ਕਹਿ ਸਕਦੇ ਹਾਂ ਕਿ ਸਾਡੇ ਸਿੱਖਾਂ ਦੀ ਕੌਮ ਹੈ। ਬਟ ਸਾਡੇ ਵਿੱਚ ਕੁਝ ਸਾਡੇ ਰੂਪ ਦੇ ਵਿੱਚ ਕੁਝ ਲੋਕ ਜਿਹੜੇ ਬਿਨਾਂ ਰੀਜ਼ਨ ਤੋਂ ਮੇਰੇ ਮਗਰ ਪਏ ਹੋਏ ਨੇ, ਸਾਡੇ ਰੂਪ ਦੇ ਵਿੱਚ ਕੁਝ ਲੋਕ ਬਿਨਾਂ ਰੀਜ਼ਨ ਤੋਂ ਬਦਨਾਮ ਕਰਨ ਲਈ, ਜਦ ਕਿ ਨਾ ਮੈਂ ਕਿਸੇ ਨੂੰ ਲਾਈਵ ਤੇ ਆ ਕੇ ਕੁਝ ਬੋਲਦਾ, ਨਾ ਮੈਂ ਕਦੇ ਕਿਸੇ ਨੂੰ ਚੰਗਾ ਮਾੜਾ ਬੋਲਦਾ। ਸਭ ਤੋਂ ਵੱਡੀ ਉਹਨਾਂ ਨੂੰ ਸਿਰਫ ਪ੍ਰੋਬਲਮ ਇਸ ਗੱਲ ਦੀ ਹੈ, ਜਿਹੜੇ ਪੁਰਾਣੇ ਬੈਠੇ ਹੋਏ ਨੇ ਉਹਨਾਂ ਨੂੰ ਪ੍ਰੋਬਲਮ ਸਭ ਤੋਂ ਵੱਡੀ ਇਸੇ ਚੀਜ਼ ਦੀ ਹੈ ਕਿ ਅਸੀਂ ਪੁਰਾਣੇ ਬੈਠੇ ਟਿਕਟੋਕ ਅੱਜ ਤੱਕ ਗਾਲਾਂ ਕੱਢ ਕੱਢ ਕੇ ਚਲਾਉਂਦੇ ਆ ਰਹੇ ਹਾਂ, ਇਹ ਬੰਦਾ ਲਾਈਵ ਸਾਫ਼ ਸੁਥਰੀ ਕਿੱਦਾਂ ਚਲਾ ਰਿਹਾ। ਉਹਨਾਂ ਨੂੰ ਸਭ ਤੋਂ ਵੱਡੀ ਪ੍ਰੋਬਲਮ ਹੈ। ਆਲਮੋਸਟ ਤੁਸੀਂ ਦੇਖਦੇ ਹੋ ਟਿਕਟੋਕ ਦੇ ਉੱਤੇ ਆਲਮੋਸਟ ਰੱਜ ਕੇ ਸਾਰਿਆਂ ਨੇ ਟਰੋਲਿੰਗ, ਪੁੱਠੀਆਂ ਸਿੱਧੀਆਂ ਹਰਕਤਾਂ, ਗਾਲਾਂ, ਰੋਸਟਿੰਗ, ਆਹੀ ਕੁਝ ਚੱਲਦਾ ਆ ਰਿਹਾ। ਤੇ 7 ਦਿਨ ਤੋਂ ਆਪਾਂ ਆਪਣੇ ਵੱਲੋਂ ਇੱਦਾਂ ਦਾ ਕੁਝ ਨਹੀਂ ਕੀਤਾ ਗਿਆ ਮੇਰੇ ਵੱਲੋਂ, ਹਨਾ? ਤੇ ਉਹਨਾਂ ਸਾਰਿਆਂ ਨੂੰ ਪ੍ਰੋਬਲਮ ਹੀ ਇਹੀ ਹੈ ਜਿਹਦੇ ਕਰਕੇ ਮੈਨੂੰ ਟਾਰਗੇਟ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਕਾਫੀ ਸਾਰੇ ਜਣੇ ਰਲ ਕੇ ਲੱਗੇ ਹੋਏ ਨੇ ਕਿ ਕਿਸੇ ਵੀ ਤਰੀਕੇ ਇਹਨਾਂ ਦਾ ਟਿਕਟੋਕ ਆਣਾ ਲਾਈਵ ਬੰਦ ਕਰਾਈਏ। ਸੋ ਇਹਦੇ ਉੱਤੇ ਆਪਾਂ ਕੱਲ੍ਹ ਇੱਕ ਮਾਰਨਿੰਗ YouTube ਤੇ ਵੀਡੀਓ ਪੋਸਟ ਕਰ ਰਹੇ ਹਾਂ। ਸੋ ਤੁਸੀਂ ਕੱਲ੍ਹ ਸਾਰੇ ਜਣੇ ਇੰਡੀਆ ਦੇ ਅਕੋਰਡਿੰਗ 11 ਵਜੇ, ਇੰਡੀਆ ਦੇ 11 ਵਜੇ ਦੇ ਅਕੋਰਡਿੰਗ ਤੁਸੀਂ ਜਾ ਕੇ ਉਹ ਵੀਡੀਓ ਦੇਖ ਸਕਦੇ ਹੋ। ਬਾਕੀ ਮੈਨੂੰ ਇੰਨਾ ਪਤਾ ਹੈ ਕਿ ਜਿਹੜੇ ਲੋਕ ਸਮਝਦੇ ਨੇ, ਸਮਝਦਾਰ ਨੇ, ਪੜ੍ਹੇ ਲਿਖੇ ਨੇ, ਐਜੂਕੇਟ ਨੇ, ਉਹ ਚੀਜ਼ਾਂ ਨੂੰ ਸਮਝਦੇ ਵੀ ਹੈ ਤੇ ਉਹ ਸਮਝਦਾਰ ਵੀ ਨੇ ਤੇ ਉਹਨਾਂ ਨੂੰ ਪਤਾ ਵੀ ਹੈ ਕਿ ਸਹੀ ਕੀ ਹੈ, ਗਲਤ ਕੀ ਹੈ। ਪਰ ਕਈ ਲੋਕਾਂ ਨੂੰ ਤਕਲੀਫ ਹੈ, ਜਿੱਦਾਂ ਸਭ ਤੋਂ ਵੱਡੀ ਤਕਲੀਫ ਇਹੀ ਹੈ, ਜਿੱਦਾਂ ਹੁਣ ਤੁਸੀਂ 700 ਜਣੇ ਲਾਈਵ ਬੈਠੇ ਦੇਖ ਰਹੇ ਹੋ, ਮੈਨੂੰ 2 ਮਿੰਟ, 2 ਤੋਂ 3, 4, 5 ਮਿੰਟ ਹੋਏ ਲਾਈਵ ਆਏ, ਹਨਾ? ਪਰ ਸਭ ਤੋਂ ਵੱਡੀ ਤਕਲੀਫ ਉਹਨਾਂ ਨੂੰ ਇਹੀ ਹੈ ਕਿ ਹਜੇ ਨਵਾਂ ਅਕਾਊਂਟ ਬਣਾਇਆ ਤੇ ਲੋਕ ਇੰਨੇ ਇੱਧਰ ਆ ਕੇ ਵੇਖਦੇ ਹੀ ਕਿਉਂ ਨੇ। ਠੀਕ ਹੈ, ਵਿੱਚੋਂ 100, 150, 200 ਬੰਦੇ ਮੇਰੇ ਨਾਲ ਨਫ਼ਰਤ ਕਰਦੇ ਹੋਣਗੇ, 250 ਨਫ਼ਰਤ ਕਰਦੇ ਹੋਣਗੇ, ਪਰ 700 ਦੇ 700 ਮੈਨੂੰ ਇੰਨਾ ਪਤਾ ਹੈ ਨਫ਼ਰਤ ਨਹੀਂ ਕਰਦੇ।
ਕਿਉਂਕਿ ਹਰ ਇੱਕ ਇਨਸਾਨ ਪਰਿਵਾਰ ਵਾਲਾ ਵਾ, ਹਰ ਇੱਕ ਇਨਸਾਨ ਦੇ ਘਰ ਦੇ ਵਿੱਚ ਧੀਆਂ ਭੈਣਾਂ ਨੇ, ਹਰ ਕੋਈ ਇਨਸਾਨ ਆਪਣੇ ਪਰਿਵਾਰ ਵੱਲ ਵੇਖਦਾ। ਸਭ ਨੂੰ ਪਤਾ ਹੈ ਕਿ ਇੱਥੇ ਇਸ ਦੁਨੀਆ ਦੇ ਉੱਤੇ ਕੋਈ ਵੀ ਇਨਸਾਨ ਦੁੱਧ ਦਾ ਧੋਤਾ ਤੇ ਪਹਿਲੀ ਗੱਲ ਹੈ ਹੀ ਨਹੀਂ, ਹਨਾ? ਤੇ ਸਭ ਨੂੰ ਪਤਾ ਹੈ ਕਿ ਅਸੀਂ ਆਪਣੇ ਆਪਣੇ ਕੀ ਕੀ ਕਰਮ ਕਰਦੇ ਹਾਂ, ਬਟ ਗੱਲ ਇਹ ਹੈ ਕਿ ਸਾਨੂੰ ਦੂਜੇ ਦੇ ਉੱਤੇ ਉਂਗਲ ਚੁੱਕਣ ਦੀ ਬਹੁਤ ਗੰਦੀ ਆਦਤ ਪਈ ਹੋਈ ਹੈ। ਕਿਸੇ ਦੀ ਚਲਦੀ ਲਾਈਫ ਦੇ ਵਿੱਚ ਪ੍ਰੋਬਲਮਸ ਕ੍ਰੀਏਟ ਕਰਨਾ ਸਾਡੇ ਆਮ ਸਾਰਿਆਂ ਦੀ ਇੱਕ ਨਾਰਮਲ ਜਿਹੀ ਆਦਤ ਹੋ ਚੁੱਕੀ ਹੋਈ ਹੈ। ਬਟ ਕਹਿੰਦੇ ਨਾ, ਹਰ ਚੀਜ਼ ਦਾ ਇੱਕ ਐਂਡ ਹੁੰਦਾ ਹੈ, ਹਰ ਚੀਜ਼ ਲਈ ਇੱਕ ਸਟੋਪ ਲਗਾਉਣਾ, ਫੁੱਲ ਸਟਾਪ ਲਾਉਣਾ ਬਹੁਤ ਜ਼ਰੂਰੀ ਹੁੰਦਾ ਹੈ। ਇਹ ਟੁੱਚੇ ਟੁੱਚੇ ਜੇ ਕੁਝ ਲੋਕ YouTube ਜਿਹੜੇ ਚਲਾਉਂਦੇ ਪਏ ਨੇ, thank you so much Tajveer ਬਾਈ ਜੀ, thank you ਜੀ। ਇਹ ਤੁਹਾਡੇ ਸਾਰਿਆਂ ਦੀ ਸਪੋਰਟ ਹੀ ਹੈ। ਦੇਖੋ, ਇੱਕ ਤੇ ਮੇਰੇ ਉੱਤੇ ਇਲਜ਼ਾਮ ਲਗਾਇਆ ਜਾਂਦਾ ਜੀ ਇਹ ਪੱਗ ਬੰਨ੍ਹ ਕੇ ਗਿਫਟਿੰਗਾਂ ਮੰਗਦਾ। ਅੱਜ ਮੇਰੀ 30 ਸਾਲ ਦੀ ਉਮਰ ਹੈ, 30 ਸਾਲ ਦੀ ਏਜ ਹੋ ਚੁੱਕੀ ਹੋਈ ਹੈ। ਮੈਂ ਟਿਕਟੋਕ ਹੁਣ ਇੱਕ ਹਫ਼ਤੇ ਤੋਂ ਚਲਾਉਣੀ ਸ਼ੁਰੂ ਕੀਤੀ ਹੈ। ਤੁਸੀਂ ਆਪ ਹਿਸਾਬ ਲਾਓ, 30 ਸਾਲ ਤੋਂ ਮੈਂ ਆਪਣਾ ਪਰਿਵਾਰ ਵਾਹਿਗੁਰੂ ਜੀ ਦੀ ਮਿਹਰ ਨਾਲ, ਚਲੋ ਆਪਾਂ ਤੇ ਕੀ ਕਹਿੰਦੇ ਆ, ਸੱਚੇ ਪਾਤਸ਼ਾਹ ਨੇ ਦਸਾਂ ਨੋਹਾਂ ਦੀ ਕਿਰਤ ਦੇ ਨਾਲ ਹੀ ਆਪਣਾ ਪਰਿਵਾਰ ਚਲਾਇਆ। ਤੇ ਕੁਝ ਲੋਕ ਜਾਣ ਬੁੱਝ ਕੇ ਇਸ ਚੀਜ਼ ਨੂੰ ਟਾਰਗੇਟ ਕਰਨ ਲੱਗੇ ਹੋਏ ਨੇ ਕਿ ਅਸੀਂ ਇਹਨੂੰ ਇਸ ਤਰੀਕੇ ਟਾਰਗੇਟ ਕਰਾਂਗੇ। ਕਹਿੰਦੇ ਜਦੋਂ ਤੁਹਾਡੇ ਕੋਲ ਕੋਈ ਗੱਲ ਨਹੀਂ ਨਾ ਹੁੰਦੀ, ਆ ਜਿਹੜੇ ਆਪਣੇ ਆਪ ਨੂੰ ਅਖੌਤੀ ਸਿੱਖ ਕਹਾਉਂਦੇ ਨੇ, ਜਿੱਦਾਂ ਮੂੰਹ ਸਿਰ ਤੇ ਦਸਤਾਰਾਂ ਵੀ ਨਹੀਂ ਸਜਾਈਆਂ ਹੋਈਆਂ ਤੇ ਜਾਣ ਕੇ ਆਪਣੇ ਆਪ ਨੂੰ ਅੱਗੇ ਰੱਖਣ ਲਈ ਸਿੱਖੀ ਦੀ ਆੜ ਲੈਂਦੇ ਨੇ, ਲਾਈਕ ਧਰਮ ਦੀ ਆੜ ਲੈ ਕੇ ਮੈਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਦੇ ਆ। ਜਦੋਂ ਪਤਾ ਨਾ ਕਿ ਸਾਹਮਣੇ ਵਾਲੇ ਬੰਦੇ ਨਾਲ ਅਸੀਂ ਆਨਲਾਈਨ ਆਪਾਂ ਫਾਈਟ ਨਹੀਂ ਕਰ ਸਕਦੇ, ਉਸ ਬੰਦੇ ਨੂੰ, ਸਾਹਮਣੇ ਵਾਲੇ ਬੰਦੇ ਨੂੰ ਅਸੀਂ ਚੈਲੰਜ ਨਹੀਂ ਕਰ ਸਕਦੇ, ਤਾਂ ਅਸੀਂ ਇੱਕ ਧਰਮ ਦੀ ਆੜ ਲੈ ਲੈਂਦੇ ਹਾਂ। ਜਦੋਂ ਤੁਹਾਡੇ ਕੋਲ ਕੋਈ ਰਸਤਾ ਨਹੀਂ ਲੱਭਦਾ ਨਾ ਕਿ ਤੁਹਾਡੇ ਕੋਲ ਕੋਈ ਹੁਣ ਵੇ ਨਹੀਂ ਬਚਿਆ, ਤੇ ਫਿਰ ਤੁਸੀਂ ਕਹਿ ਦਿੰਦੇ ਹੋ ਕਿ ਉਹ ਉਹਨੂੰ ਧਰਮ ਦੇ ਥਰੂ ਟਾਰਗੇਟ ਕਰਨਾ ਸ਼ੁਰੂ ਕਰ ਦਿੰਦੇ ਨੇ, ਜੋ ਕੁਝ ਮੇਰੇ ਨਾਲ ਹੋ ਰਿਹਾ। ਸੋ ਇਸੇ ਟੌਪਿਕ ਦੇ ਉੱਤੇ ਮੈਂ ਸਵੇਰੇ ਇੱਕ ਵੀਡੀਓ ਪੋਸਟ ਕਰ ਰਿਹਾ ਤੇ ਤੁਸੀਂ YouTube ਦੇ ਉੱਤੇ ਜਾ ਕੇ ਸਾਰੇ ਜਾਣੇ ਦੇਖ ਸਕਦੇ ਹੋ ਉਸ ਵੀਡੀਓ ਨੂੰ। ਜਿਨ੍ਹਾਂ ਨੂੰ ਚੰਗਾ ਲੱਗਦਾ, ਮੈਂ ਹੁਣ ਵੀ ਕਹਿ ਰਿਹਾ, ਤੁਸੀਂ 865 ਜਾਣੇ ਲਾਈਵ ਦੇਖਦੇ ਪਏ ਹੋ, ਜਿਨ੍ਹਾਂ ਨੂੰ ਚੰਗਾ ਲੱਗਦਾ ਤੁਸੀਂ ਸਿਰਫ ਉਹੀ ਸਟ੍ਰੀਮ ਤੇ ਰਹੋ। ਜਿਨ੍ਹਾਂ ਨੂੰ ਮੇਰੇ ਨਾਲ ਨਫ਼ਰਤ ਹੈ, ਤੁਸੀਂ ਮੇਰੇ ਅਕਾਊਂਟ ਨੂੰ ਬਲੌਕ ਕਰ ਸਕਦੇ ਹੋ, ਮੈਨੂੰ ਕੋਈ ਦਿੱਕਤ ਨਹੀਂ ਹੈਗੀ। ਮੈਂ ਅੱਜ ਤੱਕ ਚੁੱਪ ਰਿਹਾ ਵਾਂ। ਮੇਰੇ ਚੁੱਪ ਰਹਿਣ ਦਾ ਕਾਰਨ ਸਿਰਫ ਇਹੀ ਸੀਗਾ ਕਿ ਯਾਰ ਮੈਂ ਪਰਿਵਾਰ ਵਾਲਾ ਵਾਂ, ਮੈਂ ਫੈਮਿਲੀ ਵਾਲਾ ਵਾਂ, ਮੈਨੂੰ ਇਹਨਾਂ ਚੱਕਰਾਂ 'ਚ ਨਹੀਂ ਪੈਣਾ। ਮੈਂ ਕੀ ਟੁੱਚੇ ਟੁੱਚੇ 'ਚ ਲੋਕਾਂ ਨੂੰ ਰਿਪਲਾਈ ਦਿੰਦਾ ਫਿਰਾਂ? ਦੂਜੇ ਦਿਨ ਨਵਾਂ ਕੋਈ ਬੰਦਾ ਦਾ ਪੇਜ ਨਹੀਂ ਚੱਲਦਾ, Kulhad Pizza ਦਾ ਇੱਕੋ ਟੌਪਿਕ ਹੈ, Kulhad Pizza ਦਾ ਟੌਪਿਕ ਛੇੜ ਲਓ, ਉਹਨਾਂ ਨੂੰ ਗਾਲਾਂ ਕੱਢੋ, ਤੁਹਾਨੂੰ ਵਿਊਜ਼ ਸੋਹਣੇ ਮਿਲਦੇ। ਸਭ ਲੋਕਾਂ ਦਾ ਇਹੀ ਕੰਮ ਫੜਿਆ ਹੋਇਆ। ਜਿੰਨੇ ਵੀ ਨਵੇਂ ਨਵੇਂ ਇੰਸਟਾਗ੍ਰਾਮ ਅਕਾਊਂਟ ਬਣਾਉਂਦੇ ਨੇ ਜਾਂ ਨਵੇਂ ਨਵੇਂ ਜਿੰਨੇ ਵੀ ਮੀਮ ਪੇਜ ਨੇ, ਸਭ ਕੋਲ ਇੱਕੋ ਹੀ ਹੈ ਕਿ ਅਗਰ ਕੋਈ ਮੁੱਦਾ ਨਹੀਂ ਮਿਲਦਾ ਤੇ Kulhad Pizza ਨੂੰ ਟਾਰਗੇਟ ਕਰ ਲਓ। ਕਿਉਂਕਿ ਜਦੋਂ ਸਾਨੂੰ ਕੋਈ ਰੋਸਟ ਕਰਦਾ ਹੈ ਜਾਂ ਸਾਨੂੰ ਕੋਈ ਗਾਲਾਂ ਕੱਢਦਾ ਨਾ, ਉਹਨੂੰ ਇੰਗੇਜਮੈਂਟ ਬਹੁਤ ਜ਼ਿਆਦਾ ਚੰਗੀ ਮਿਲਦੀ ਹੈ। 30 30 40 40 ਫੋਲੋਅਰਸ ਵਾਲਿਆਂ ਦੀ ਵੀ ਵੀਡੀਓ 2-2 ਮਿਲੀਅਨ ਜਾਂਦੀਆਂ, ਤੁਸੀਂ ਦੇਖੀਆਂ ਹੋਣੀਆਂ। ਟਿਕਟੋਕ ਨੂੰ ਲੈ ਕੇ ਕਾਫੀ ਮੀਮਰਸ ਕਾਫੀ ਜ਼ਿਆਦਾ ਇਸ ਚੀਜ਼ ਦਾ ਫਾਇਦਾ ਚੱਕ ਰਹੇ ਆ। ਹੁਣ ਵੀ ਕਾਫੀ ਜਾਣੇ ਸਕਰੀਨ ਰਿਕਾਰਡਿੰਗ ਕਰ ਰਹੇ ਹੋਣਗੇ, ਬੇਸ਼ੱਕ ਕਰੋ, ਮੈਨੂੰ ਕੋਈ ਦਿੱਕਤ ਨਹੀਂ ਹੈ।
ਬਟ ਇੱਕ ਗੱਲ ਮੈਂ ਤੁਹਾਨੂੰ ਇੱਕ ਛੋਟੀ ਜਿਹੀ ਚੀਜ਼ ਦੱਸ ਦੇਣਾ। Thank you so much sarpanch Sahib and Brar Riar. ਦੇਖੋ, ਹੁਣ ਮੈਂ ਕੋਈ ਕਿਸੇ ਤੋਂ ਗਿਫਟਿੰਗ ਨਹੀਂ ਮੰਗੀ, ਪਰ ਇਹ ਪਿਆਰ ਹੈ ਜਿਹੜੇ ਕਰਦੇ ਆ। ਹੁਣ ਇਹ ਟਿਕਟੋਕ ਦੀ ਇੱਕ ਆਪਸ਼ਨ ਹੈ। ਮੈਨੂੰ ਪੱਗ ਬੰਨ੍ਹ ਕੇ ਨਾ ਤੇ ਕਿਸੇ ਤੋਂ ਮੰਗਣ ਦੀ ਲੋੜ ਹੈ, ਨਾ ਮੈਂ ਕਦੇ ਕਿਸੇ ਤੋਂ ਕੁਝ ਮੰਗਿਆ। ਦਸਾਂ ਨੋਹਾਂ ਦੀ ਕਿਰਤ ਅੱਜ ਤੱਕ ਕੀਤੀ ਹੈ ਤੇ ਅੱਗੇ ਵੀ ਕਰਦੇ ਰਵਾਂਗੇ। ਔਰ ਰਹੀ ਗੱਲ, ਤੁਸੀਂ ਕਹਿੰਦੇ ਹੋ ਕਿ ਸੋਸ਼ਲ ਮੀਡੀਆ ਬੜਾ ਸੌਖਾ ਔਰ ਈਜ਼ੀ ਮਨੀ ਲੱਗਦੀ ਹੈ। ਸੋਸ਼ਲ ਮੀਡੀਆ ਇੰਨੀ ਔਖੀ ਸੌਖੀ ਔਰ ਈਜ਼ੀ ਮਨੀ ਨਹੀਂ ਹੈ। ਜਿਸ ਲੈਵਲ ਤੇ ਮੈਂਟਲ ਟੌਰਚਰ ਇਸ ਸੋਸ਼ਲ ਮੀਡੀਆ ਦੇ ਉੱਤੇ ਬਰਦਾਸ਼ਤ ਕਰਨਾ ਪੈਂਦਾ ਹੈ ਨਾ, ਉਹ ਕੋਈ ਵੀ ਬੰਦਾ ਦਸਾਂ ਨੋਹਾਂ ਦੀ ਕਿਰਤ ਕਰਨ ਵਾਲਾ ਆਮ ਬੰਦਾ ਬਰਦਾਸ਼ਤ ਨਹੀਂ ਕਰ ਸਕਦਾ। ਸਰਪੰਚ ਸਾਹਿਬ, thank you ਜੀ। ਸੋ ਕੋਈ ਵੀ ਆਮ ਬੰਦਾ ਇਸ ਤਰੀਕੇ ਦੀ ਚੀਜ਼ਾਂ ਨੂੰ ਬਰਦਾਸ਼ਤ ਨਹੀਂ ਕਰ ਪਾਉਂਦਾ। ਔਰ ਦੂਸਰੀ ਗੱਲ, ਸਭ ਤੋਂ ਟਫੈਸਟ ਜੋਬ ਇੱਕ ਕੰਟੈਂਟ ਕ੍ਰੀਏਟਰ ਦੀ ਹੁੰਦੀ ਹੈ। ਜਦੋਂ ਇੱਕ ਕੰਟੈਂਟ ਨੂੰ ਬਣਾਉਣਾ ਹੁੰਦਾ ਨਾ, ਉਹਦੇ ਪਿੱਛੇ ਕਿੰਨੇ ਲੋਕਾਂ ਦਾ ਦਿਮਾਗ ਕਿਸ ਤਰੀਕੇ ਕੀ ਕੀ ਲੱਗਦਾ ਹੈ, ਉਹ ਸਾਨੂੰ ਪਤਾ ਹੈ। ਅਸੀਂ ਇੱਕ ਵੀਡੀਓ ਬਣਾਉਣ ਦੇ ਲਈ ਵੀ ਨਾ ਕਿੰਨਾ ਕਿੰਨਾ ਟਾਈਮ, ਕਿੰਨੀ ਕਿੰਨੀ ਚੀਜ਼ਾਂ, ਕਿੰਨੇ ਤਰੀਕੇ ਨਾਲ ਸੋਚਦੇ ਹਾਂ ਕਿ ਸਾਹਮਣੇ ਵਾਲੇ ਜਿਹੜੇ ਵਿਊਅਰਸ ਨੇ ਉਹਨਾਂ ਨੂੰ ਐਂਟਰਟੇਨ ਕਰ ਸਕੀਏ। ਤੁਸੀਂ ਪਾਸਟ ਮੇਰੀ 2 ਸਾਲ ਦੀ ਪੁਰਾਣੇ ਇੱਕ ਇਨਸੀਡੈਂਟ ਨੂੰ ਪਕੜ ਕੇ ਮੈਨੂੰ ਬਾਰ-ਬਾਰ ਰੋਸਟ ਕਰਕੇ ਘਸੀਟਦੇ ਪਏ ਹੋ। ਪ੍ਰੋਬਲਮ ਤੁਹਾਨੂੰ ਇਹ ਹੈ ਕਿ ਟਿਕਟੋਕ ਦੇ ਉੱਤੇ ਦੇਖੋ, ਹੁਣ ਮੈਂ ਇਸ ਟਾਈਮ ਬੈਠਾ ਹੋਇਆ ਨਾ, ਅੱਧਿਆਂ ਨੂੰ ਪ੍ਰੋਬਲਮ ਹੀ ਸਿਰਫ ਇਸੇ ਚੀਜ਼ ਦੀ ਹੈ ਕਿ 1100 ਬੰਦਾ ਲਾਈਵ ਬੈਠਾ ਹੋਇਆ ਵਾ, 1100 ਬੰਦਾ। ਹੁਣ ਮੈਂ ਜਿਸ ਟਾਈਮ ਤੱਕ ਟਿਕਟੋਕ ਹੁਣੇ ਬੰਦ ਸੀ 5-10 ਮਿੰਟ ਪਹਿਲੇ ਤੱਕ, ਇਹ 1100 ਵਿਊਅਰ ਸਾਰੇ ਕਿਸੇ ਨਾ ਕਿਸੇ ਦੀ ਸਟ੍ਰੀਮ ਤੇ ਬੈਠੇ ਹੋਏ ਸੀ। ਤਾਜਵੀਰ ਜੀ, thank you so much. So ਇਹ ਸਾਰੇ ਦੇ ਸਾਰੇ ਵਿਊਅਰਸ ਕਿਸੇ ਨਾ ਕਿਸੇ ਦੀ ਸਟ੍ਰੀਮ ਤੇ ਬੈਠੇ ਹੋਏ ਸੀਗੇ। ਉਹਨਾਂ ਨੂੰ ਤਕਲੀਫ ਹੀ ਇਹੀ ਹੈ ਕਿ ਜਦੋਂ ਇਹ ਲਾਈਵ ਆਉਂਦੇ ਨੇ ਤੇ ਸਾਰੇ ਵਿਊਅਰਸ ਉਧਰ ਚਲੇ ਜਾਂਦੇ ਨੇ।